ਸਤਿ ਸ਼੍ਰੀ ਅਕਾਲ ਦੋਸਤੋ, ਅੱਖਰ ਤੋਂ ਲਫ਼ਜ਼ ਚੈਨਲ ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਅੱਜ ਤੁਸੀਂ ਸੁਣੋਗੇ CBI inspector Sukhwinder Singh ji ਦੀ ਲਿਖੀ ਹੋਈ ਕਹਾਣੀ ਭੁੱਖੀ ਔਕਾਤ ਦੀ ਬਦਬੂ। ਜ਼ਿੰਦਗੀ ਦੀ ਇਸ ਭੱਜ ਦੌੜ 'ਚ ਮਨੁੱਖ ਦੇ ਕਈ ਘਟਨਾਵਾਂ ਦ੍ਰਿਸ਼ਟੀਗੋਚਰ ਹੁੰਦੀਆਂ ਨੇ ਤੇ ਉਹਨਾਂ ਘਟਨਾਵਾਂ ਤੋਂ ਮਨੁੱਖ ਕਈ ਕੁਝ ਸਿੱਖਦਾ ਹੈ। ਉਹਨਾਂ ਘਟਨਾਵਾਂ ਤੋਂ ਹੀ ਮਨੁੱਖ ਦੀ ਰੱਜੀ ਪੁੱਜੀ, ਖੁਸ਼ ਮਿਜਾਜ, ਸੜੀ ਬਲੀ ਤੇ ਭੁੱਖੀ ਸ਼ਖਸੀਅਤ ਆਦਿ ਦਾ ਪਤਾ ਲੱਗ ਜਾਂਦਾ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਆਮ ਤੌਰ ਤੇ ਟ੍ਰੇਨਾਂ, ਬੱਸਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਨਾਲ ਜ਼ਿਆਦਾ ਵਾਪਰਦੀਆਂ। ਮੇਰੀ ਨੌਕਰੀ ਵੀ ਇਸ ਤਰ੍ਹਾਂ ਦੀ ਹੈ ਕਿ ਮੇਰਾ ਆਉਣਾ ਜਾਣਾ ਬੱਸਾਂ ਟ੍ਰੇਨਾਂ ਵਿੱਚ ਲੱਗਾ ਹੀ ਰਹਿੰਦਾ ਹੈ ਤੇ ਮੈਂ ਕਈ ਘਟਨਾਵਾਂ ਇਸ ਤਰ੍ਹਾਂ ਦੀਆਂ ਦੇਖੀਆਂ ਨੇ ਜਿਨ੍ਹਾਂ ਤੇ ਮੈਂ ਪਹਿਲਾਂ ਵੀ ਕਈ ਮਿੰਨੀ ਕਹਾਣੀਆਂ ਲਿਖ ਚੁੱਕਿਆ ਹਾਂ। 15 ਜਨਵਰੀ ਨੂੰ ਮੈਂ ਚੰਡੀਗੜ੍ਹ ਤੋਂ ਪੰਜਾਬ ਰੋਡਵੇਜ਼ ਦੀ ਬੱਸ ਰਾਹੀਂ ਜਲੰਧਰ ਆ ਰਿਹਾ ਸੀ ਤੇ ਬੱਸ 'ਚ ਸਵਾਰੀਆਂ ਘੱਟ ਹੋਣ ਕਾਰਨ ਹੋਰ ਵੀ ਜ਼ਿਆਦਾ ਠੰਡ ਮਹਿਸੂਸ ਹੋ ਰਹੀ ਸੀ। ਬੱਸ ਲਗਭਗ 2 ਘੰਟੇ ਦੇ ਸਫ਼ਰ ਤੋਂ ਬਾਅਦ ਨਵਾਂ ਸ਼ਹਿਰ ਪਹੁੰਚੀ, ਜਿੱਥੋਂ ਦੋ ਸੋਹਣੀਆਂ ਸੁਨੱਖੀਆਂ ਕੁੜੀਆਂ ਬੱਸ 'ਚ ਚੜ੍ਹੀਆਂ। ਉਹਨਾਂ ਨੇ ਵਧੀਆ ਕੱਪੜੇ ਪਾਏ ਹੋਏ ਸਨ ਤੇ ਵਾਲ ਸਿੱਧੇ ਕਰਵਾਏ ਹੋਏ ਸਨ। ਹੱਥਾਂ 'ਚ ਦੋ ਦੋ ਮੋਬਾਈਲ ਫੜੇ ਹੋਏ ਸਨ। ਮੋਬਾਈਲ ਤੇ ਵੀ ਉਹਨਾਂ ਨੇ ਪਾਰਦਰਸ਼ੀ ਕਵਰ ਚੜ੍ਹਾਏ ਹੋਏ ਸਨ ਤੇ ਉਹਨਾਂ ਵਿੱਚ ਡਾਲਰ ਫੋਲਡ ਕਰਕੇ ਪਾਏ ਹੋਏ ਸੀ, ਜੋ ਇਹ ਦਰਸਾ ਰਹੇ ਸੀ ਕਿ ਜਾਂ ਤਾਂ ਇਹ ਕੁੜੀਆਂ ਵਿਦੇਸ਼ੋਂ ਆਈਆਂ ਨੇ ਜਾਂ ਇਹਨਾਂ ਦੇ ਪਰਿਵਾਰ ਵਾਲੇ ਵਿਦੇਸ਼ ਹੋਣਗੇ। ਉਹ ਦੋਵੇਂ ਕੁੜੀਆਂ ਮੇਰੇ ਤੋਂ ਅਗਲੀ ਸੀਟ ਤੇ ਬੈਠ ਗਈਆਂ। ਉਹ ਸਾਰੀ ਬੱਸ 'ਚ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਸਨ। ਉਹਨਾਂ ਦੇ ਬੱਸ 'ਚ ਚੜ੍ਹਦੇ ਸਾਰ ਹੀ ਮਾਨੋ ਬੱਸ 'ਚ ਇੱਕ ਪ੍ਰਕਾਰ ਦਾ ਨਿੱਘ ਛਾ ਗਿਆ ਸੀ। ਹਰ ਕੋਈ ਉਹਨਾਂ ਵੱਲ ਆਨੇ ਬਹਾਨੇ ਝਾਕ ਰਿਹਾ ਸੀ। ਝਾਕ ਮੈਂ ਵੀ ਰਿਹਾ ਸੀ, ਪਰ ਮੈਨੂੰ ਕਿਸੇ ਬਹਾਨੇ ਦੀ ਲੋੜ ਨਹੀਂ ਸੀ ਪਈ, ਕਿਉਂਕਿ ਉਹ ਮੇਰੇ ਬਿਲਕੁਲ ਸਾਹਮਣੇ ਵਾਲੀ ਸੀਟ ਤੇ ਬੈਠੀਆਂ ਸਨ। ਉਹਨਾਂ ਦੇ ਲਾਏ ਹੋਏ ਪਰਫਿਊਮ ਕਾਰਨ ਸਾਰੀ ਬੱਸ ਮਹਿਕਾਈ ਹੋਈ ਸੀ। ਮੈਂ ਵੀ ਉਹਨਾਂ ਦੇ ਲਗਾਏ ਹੋਏ ਪਰਫਿਊਮ ਦੀ ਬੜੀ ਨੇੜੇ ਤੋਂ ਸੁਗੰਧ ਲੈ ਰਿਹਾ ਸਾਂ। ਉਹ ਕਿਸੇ ਨੂੰ ਫੋਨ ਕਰਕੇ ਬੰਗੇ ਤੋਂ ਉਹਨਾਂ ਨੂੰ ਲਿਜਾਣ ਵਾਸਤੇ ਕਹਿ ਰਹੀਆਂ ਸਨ। ਵੈਸੇ ਤਾਂ ਨਵਾਂ ਸ਼ਹਿਰ ਤੋਂ ਬੰਗਾ 15-20 ਮਿੰਟ ਦਾ ਰਸਤਾ ਹੈ, ਪਰ ਬੱਸ ਨੇ ਨਵਾਂ ਸ਼ਹਿਰ ਚੋਂ ਹੀ ਨਿਕਲਣ ਤੇ 20 ਮਿੰਟ ਲਾ ਦਿੱਤੇ, ਜਿਸ ਕਰਕੇ ਸਾਰੀ ਬੱਸ ਦੀਆਂ ਸਵਾਰੀਆਂ ਨੂੰ ਉਹਨਾਂ ਦੇ ਲਗਾਏ ਹੋਏ ਪਰਫਿਊਮ ਨੂੰ ਸੁੰਘਣ ਦਾ ਥੋੜ੍ਹਾ ਸਮਾਂ ਹੋਰ ਮਿਲ ਗਿਆ। ਨਵਾਂ ਸ਼ਹਿਰ ਚੋਂ ਬੱਸ ਨਿਕਲਦੇ ਹੀ ਕੰਡਕਟਰ ਟਿਕਟ ਕੱਟਣ ਲਈ ਉਹਨਾਂ ਵੱਲ ਆਇਆ। ਉਹਨਾਂ ਦੋਵਾਂ ਕੁੜੀਆਂ ਨੇ ਆਪਣੇ ਪਰਸ ਚੋਂ ਆਧਾਰ ਕਾਰਡ ਕੱਢ ਕੇ ਕੰਡਕਟਰ ਨੂੰ ਦਿਖਾਏ ਤੇ ਬਿਨਾਂ ਟਿਕਟ ਲਏ ਚੁੱਪ ਕਰਕੇ ਬਹਿ ਗਈਆਂ। ਕੰਡਕਟਰ ਵੀ ਮੁੱਛਾਂ ਚੋਂ ਖਚਰੀ ਜਿਹੀ ਹਾਸੀ ਹੱਸ ਕੇ ਵਾਪਸ ਡਰਾਈਵਰ ਕੋਲ ਜਾ ਕੇ ਬਹਿ ਗਿਆ। ਕੰਡਕਟਰ ਦੀ ਖਚਰੀ ਹਾਸੀ ਦੇਖ ਕੇ ਮੈਂ ਇਹੋ ਹਿਸਾਬ ਲਗਾਇਆ ਕਿ ਕੰਡਕਟਰ ਨੂੰ ਉਹਨਾਂ ਦੀ ਗਰੀਬ ਮਾਨਸਿਕਤਾ ਦਾ ਪਤਾ ਲੱਗ ਗਿਆ ਸੀ। ਉਹਨਾਂ ਦੀ ਇਹ ਹਰਕਤ ਦੇਖ ਕੇ ਮੈਨੂੰ ਵੀ ਉਹਨਾਂ ਦੀ ਅਸਲੀ ਔਕਾਤ ਦਾ ਪਤਾ ਲੱਗ ਗਿਆ। ਹੁਣ ਮੈਨੂੰ ਉਹਨਾਂ ਕੋਲੋਂ ਖੁਸ਼ਬੂ ਨਹੀਂ, ਸਗੋਂ ਭੁੱਖੀ ਔਕਾਤ ਦੀ ਬਦਬੂ ਆ ਰਹੀ ਸੀ।